ਜਾ ਰਹੀ ਮੈਂ ਨਾ ਨਾ ਕੋਈ ਕੁ ਗੱਲ ਗੱਡੀਆਂ ਦਾ ਨਹੀਂ ਨਹੀਂ ਇਹ ਕਿਹ ਬੱਸ ਕਰਦਾ ਅੱਜ 3 ਨਾ ਥੋੜਾ ਗੁਰਵਿੰਦਰ ਸਿੰਘ ਜਿੱਥੋਂ ਆ ਰਹੇ ਤੁਸੀਂ ਕਿਹੜੀ ਬੱਸ ਪਠਾਨਕੋੜੋ ਚੱਲ ਕੇ ਅੰਬਰਸਾ ਚੱਲੇਗੀ ਹਾਂ ਕਿਹਦੀ ਬੱਸ ਪੰਜਾਬ ਰੋਡ ਵੀ 53 48 ਬੱਸ ਸੀ ਕੀ ਹੋਇਆ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕੇ ਲਿਆਉਂਦੇ ਆਂ ਅਸੀਂ ਢਾੜੀ ਵਾਲੀ ਵੀ ਤੁਹਾਡੇ ਚੁੱਕੇ ਆਂ ਨਿਸ਼ਾਰੇ ਵੀ ਅੱਡੇ ਚੁੱਕੇ ਆਂ ਅਸੀਂ ਇਹ ਜਨਾਨੀ ਨਿਸ਼ਾਰੇ ਤੋਂ ਬੈਠੀ ਆ ওভারਲੋਡ ਗੱਡੀ 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਂਦੇ ਆਂ ਖੇੜੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਇਹਨੂੰ ਮੈਂ ਕਿਹਾ ਬਾੜੀ ਤੋਂ ਥੋੜਾ ਗਾਂਵ ਦੇ ਥੱਲੇ ਮੁੰਡਾ ਖਲੋਤਾ ਸੀ ਮੈਂ ਭਾਜੀ ਬਾੜੀ ਬੰਦ ਕਰ ਲੋ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਤੋਂ ਬਾਈ ਪਾ ਦੋ ਕੋਈ ਥੱਲੇ ਡੇਗ ਪੈਣਾ ਫਿਰ ਸਾਡੇ ਗਾਲ ਹੀ ਛਾਪਾ ਪੈਣ ਡਰਾਈਵਰ ਕਨੈਕਟਰ ਦੇ ਉਹ ਇੰਨੀ ਗੱਲ ਕਹੀ ਉਥੋਂ ਮੇਰੇ ਨਾਲ ਜਨਰਲ ਆ ਵੀ ਮੈਨੂੰ ਕਹਿੰਦੀ ਮੈਂ ਤੇਰੇ ਚ ਪੇਰ ਮਾਰਨੀ ਆ ਮੈਂ ਤੂੰ ਸਾਈਡ ਤੇ ਲੱਗ ਗੱਡੀ ਲਾਤੀ ਮੈਂ ਮੈਂ ਪਹਿਲਾਂ ਟੂਨ ਟਿਕਟ ਲਓ ਪਹਿਲੀ ਮੈਂ ਕਿਹਾ ਆਧਾਰ ਕਾਰਡ ਫੋਨ 'ਚ ਆ ਫੋਨ ਦੇ ਵਿੱਚ ਮੈਂ ਆਧਾਰ ਕਾਰਡ ਨਹੀਂ ਚੱਲ ਜਾਗਾ ਅੱਜ ਅੱਗੇ ਮੈਂ ਚੱਕਰ ਬੈਠੇ ਆ ਸਾਡੇ ਉਹਨਾਂ ਇਹ ਮੈਨੂੰ ਕਹਿੰਦੇ ਚਪੇਰ ਮਾਰਨੀ ਮੈਂ ਤੈਨੂੰ ਚਪੇਰੀ ਮਾਰ ਲਵਾਂ ਬਾਈ ਪਾਸ ਤੇ ਫਿਰ ਇਹ ਗੱਡੀ ਗਾਂ ਖਾਣੇ ਉੱਥੇ ਕਿਹਾ ਨਾਕੇ ਤੇ ਕੋਈ ਵੀ ਨਹੀਂ ਸੀ ਈ ਇੰਨੀ ਗੱਲ ਕਹੀ ਮੈਂ ਗਾਂ ਆ ਗਿਆ ਜਨਾਨੀਆਂ ਕਹਿੰਦੀਆਂ ਤੂੰ ਥੋੜਾ ਹਸਾਮਣਾ ਬੋਲ ਬੋਲਣ ਕਿਦਾਂ ਨਹੀਂ ਜਨਾਨੀਆਂ ਨੇ ਭੈਣ ਹੈਗੇ ਹਾਂ ਹੋਰ ਗੱਲ ਕੋਈ ਨਹੀਂ ਹੈਗੀ ਇਹਨੂੰ ਮੈਂ ਨਾ ਮਾਰਾ ਚੰਗਾ ਇੱਥੇ ਆਈ ਬਟਾਲੇ ਮੈਂ ਸਵਾਰੀਆਂ ਲਾਉਣ ਡਿਆਂ ਇੱਥੇ ਆ ਕੇ ਪਹਿਲੇ ਖਲੋਤੀ ਨਹੀਂ ਪਹਿਲੋ ਕਿੰਨੀ ਵੀਡੀਓ ਬਣਾਉਂਦੇ ਭਾਈ ਹੁਣ ਇੱਥੇ ਨੇ ਉਹਨਾਂ ਦੇ ਸਾਹਮਣੇ ਖਲੋਤੀ ਚੰਗੀ ਮੈਂ ਮੁੜ ਕੇ ਹੱਥ ਥੱਲੇ ਹੁੰਡੇ ਕੀ ਬਾਕੀ ਗੱਲ ਕੋਈ ਨਹੀਂ ਹੈਗੀ ਨਾ ਇਹਨੂੰ ਮੈਂ ਬਸ ਇੰਨੀ ਗੱਲ ਕਹੀ ਮੈਂ ਆਧਾਰ ਕਾਰਡ ਪਹੁੰਚ ਨਹੀਂ ਚੱਲਣਾ ਹੈਗਾ ਸਾਡੀ ਜਿੰਨਾ ਮਰਜੀ ਗੱਲ ਕਰਾ ਲਓ ਪਹਿਲੀ ਵਾਰੀ ਆਏ ਕਿ ਰੋਜ਼ ਹੀ ਪਹਿਲੀ ਵਾਰ ਚੜੀ ਆ ਸਾਡੀਆਂ ਜਿਹੜੀਆਂ ਸਵਾਰੀਆਂ ਹੁੰਦੀਆਂ ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਹਾਲ ਕੇ ਨਾ ਤੂੰ ਕਰੀ ਦੇ ਆ ਦੁਕਾਨ ਵਾਲੇ ਭਾਈ ਨਾਲ ਇਹਨਾਂ ਨੂੰ ਪੁੱਛ ਲੋ ਭਾਈ ਇੱਥੇ ਹੁਣ ਆ ਜਿਹੜੇ ਅੰਦਰ ਆ ਦੁਕਾਨ ਵਾਲੇ ਉਹਨਾਂ ਨੂੰ ਪੁੱਛ ਲੋ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾੜ ਕੇ ਛੱਡਦਾ ਇੱਥੇ ਮੈਂ ਕਦੀ ਸਵਾਰੀ ਨਹੀਂ ਛੱਡੀ ਹੈਗੀ ਭਾਈ ਹਾਂਜੀ ਡਾਕਟਰ ਸਾਹਿਲ ਨਾਲ ਕਿ ਹੋਇਆ ਕਿ ਜਿਹੜਾ ਪੇਸ਼ੈਂਟ ਹੈ ਸਾਡੇ ਕੋਲ ਪੇਸ਼ੈਂਟ ਇੱਕ 8:00 ਵਜੇ 10 ਮਿੰਟ ਤੱਕ ਪੇਸ਼ੈਂਟ ਪ੍ਰੈਜ਼েন্ট ਕੀਤਾ ਹੈ ਕੁਲਦੀਪ कौर ਫੀਮੇਲ ਪੇਸ਼ੈਂਟ ਵਾਈਫ ਆਫ ਨਿਰਮਲ ਸਿੰਘ ਟੈਂਸ਼ਨ ਰਿਪੋਰਟ ਹੈ ਇਫ 108 ਕਿੱਤੀ ਦੇ ਸਾਡੇ ਕੋਲ ਬ੍ਰੌਟ ਬਾਈ 108 ਐਮਬੂਲੈਂਸ ਹੈਗਾ ਤੇ ਇਫ ਜਦੋਂ ਆਏ ਸੀਗੇ ਉਦੋਂ ਅਨਕੰਸ਼ ਸੀਗੇ ਹੁਣ ਫਿਲਹਾਲ ਬੀਪੀ ਥੋੜਾ ਰੇ ਸੀਗਾ ਬਟ ਹੁਣ ਫਿਲਹਾਲ ਸਟੇਬਲ ਹੈ ਵੀ ਵਿਦ ਐਂਜ਼ਾਈਟੀ ਥੋੜੀ ਘਬਰਾਹਟ